ਸ਼ੁਕਰ ਆ ਭਰਾਵਾ, ਹੋ ਗਏ ਪੈਸੇ ਸੈਂਡ। ਉਹ ਵੀ ਬੈਠੀ ਵੇਟ ਕਰੀ ਜਾਂਦੀ ਹੋਊਗੀ। ਹੁਣ ਸੌਖਾ ਸਾਹ ਆਇਆ। ਕਿੰਨੇ ਵਾਰੀ ਰਿਜੈਕਟ ਹੋ ਗਏ ਸੀ।
ਹਾਂ, ਕਾਹਦਾ ਸੌਖਾ ਸਾਹ ਆਇਆ? ਆ ਪੰਜਾਹ ਹਜ਼ਾਰ ਕਿਹਦੇ ਖਾਤੇ 'ਚ ਗਿਆ?
ਉਹ ਯਾਰ ਮ- ਮੁੰਡਾ ਸੀਗਾ ਮੇਰਾ ਫਰੈਂਡ, ਉਹਨੂੰ ਕੀਤੇ ਆ।
ਅੱਛਾ, ਗੂਗਲ ਪੇ ਆ। ਗਗਨ ਕੌਣ ਆ? ਗਗਨ ਤੇਰਾ ਫਰੈਂਡ ਹੈਗਾ?
ਮੁੰਡਾ ਯਾਰ ਨਾਲ।
ਗੂਗਲ ਪੇ ਤੇ ਫੋਟੋ ਵੀ ਤੇਰੀ। ਅੱਛਾ, ਦੋਸਤ ਤੇਰੇ ਨਾਲ ਫੋਟੋਆਂ ਲਾ ਕੇ ਰੱਖਦਾ?
ਤੇ ਲਾ ਲੈਂਦਾ ਯਾਰ ਦੋਸਤ ਦੋਸਤ ਦੀਆਂ ਭਰਾ ਕਰਕੇ।
ਤੂੰ ਨਹੀਂ ਸੁਧਰ ਸਕਦਾ। ਹੁਣ ਉਹਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਵੀ ਜਾਣ ਲੱਗ ਗਿਆ।
ਫੇਰ?
ਹਾਂ, ਫੇਰ।
ਦ- ਮੋੜ ਦੂਗਾ ਦੋ ਚਾਰ ਦਿਨਾਂ ਨੂੰ, ਐਡੀ ਕਿਹੜੀ ਗੱਲ ਆ ਗਈ?
ਮੋੜ ਦੂਗਾ ਨਹੀਂ, ਉਹਨੇ ਮੋੜਨੇ ਨਹੀਂ। ਉਹ ਕੁੱਤੀ ਨੂੰ ਵੀ ਪਾਇਆ ਤੂੰ। ਜੇ ਇੰਨਾ ਇੰਨਾ ਸ਼ੌਕ ਹੈ ਉਹਨੂੰ ਘਰੇ ਬਹਾ ਕੇ ਰੱਖ ਲੈ।
ਯਾਰ ਜਾ।
ਮੈਂ ਮਰ ਜੂ ਫਾਹਾ ਲੈ ਕੇ, ਸਾਰੀ ਉਮਰ ਜੇਲ੍ਹ 'ਚ ਸੜੇਗਾ।
ਓਹੋ ਯਾਰ, ਖਹਿੜਾ ਵੀ ਛੱਡ ਦਿਆ ਕਰ ਯਾਰ, ਸਾਰਾ ਦਿਨ ਉਹ ਕੁੱਤੀ ਕੁੱਤੀ, ਉਹਨੂੰ ਰੱਖ ਲੈ, ਰੱਖ ਲੂੰ ਯਾਰ, ਫਿਰ ਹੋਰ ਕੀ ਆ?
ਕੀ ਰੱਖ ਲੇਗਾ? ਅੱਛਾ, ਮੈਂ ਮੰਮੀ ਡੈਡੀ ਨੂੰ ਸੱਦੂਗੀ, ਇੱਥੇ ਤੇਰੇ ਮੂਹਰੇ ਸਪਰੇਅ ਪੀ ਕੇ ਮਰੂਗੀ। ਉਹ ਕੰਜਰੀ ਨੂੰ ਘਰੇ ਲਿਆ, ਕੁੱਤੇ ਦੀ ਪੂੰਛ ਸਿੱਧੀ ਹੋ ਜੂ। ਕੰਜਰਾ, ਤੂੰ ਨਹੀਂ ਸੁਧਰਦਾ।
ਜਾ ਯਾਰ, ਨਿਕਲ ਜਾ ਇੱਥੋਂ, ਜਾ ਵਗ ਜਾ।
ਮੈਂ ਮੈਂ ਕਿਉਂ ਜਾਵਾਂ? ਮਰੂਗੀ ਤੇਰੇ ਸਿਰ ਚੜ ਕੇ।
ਮੇਰੀ ਗੱਲ ਸੁਣ ਲਾ, ਬੜੀ ਬੱਕ ਬੱਕ ਨਾ ਕਰ, ਥੱਪੜੇ ਪੈਣਗੇ। ਜਾ ਵਗ ਜਾ, ਨਿਕਲ ਜਾ ਇੱਥੋਂ।
ਵਗ ਜੂਗੀ ਮੈਂ।
ਜਾ ਵਗ ਜਾ, ਉਹ ਘਰ ਦੇ ਕੰਜਰਾਂ ਨੂੰ ਫੋਨ ਲੈ ਜਾਣਗੇ।
ਕੋਈ ਨਾ। ਆਹੋ, ਮੇਰੇ ਨਾਲ ਤੈਨੂੰ ਕੰਜਰ ਦੀਂਹਦੇ ਹੈਗੇ। ਆਪ ਤੋਂ ਬਾਹਰ ਲੱਕੇ ਜਾ ਜਾ।
ਹੋਰ ਕੀ ਹੈ? ਡਰਾਮੇ ਕਰੀ ਜਾਂਦੀ ਰਹਿੰਦੀ ਹੈ ਸਾਰਾ ਦਿਨ। ਜਾ ਵਗ ਜਾ, ਮੇਰਾ ਖਹਿੜਾ ਛੱਡ, ਸਿਰ ਦੁਖਣਾ ਲਾਈ ਰੱਖਦੀ ਆ। ਜਾ ਵਗ ਜਾ।
ਵਗ ਜੂਗੀ ਮੈਂ, ਕੋਈ ਨਾ, ਆ ਕੇ ਕੰਧਾਂ 'ਚ ਟੱਕਰ ਮਾਰ ਲਈ, ਨਿਕਲ ਜੂਗੀ ਘਰੋਂ।
ਹੂੰ, ਮੈਂ ਵਗ ਜਾਂਦਾ।
ਤੂੰ ਤਾਂ ਮੈਨੂੰ ਭਾਲਦਾ ਨਾ ਵੀ ਉਹਨਾਂ ਲਿਆਵਾਂ। ਵਗ ਜੂਗੀ ਮੈਂ।
ਹਾਏ ਮੈਂ ਮਰ ਜਾ, ਤੁਸੀਂ ਇੱਥੇ?
ਹਾਂ, ਮੈਂ ਨਾ ਇੱਧਰ ਪ੍ਰਭ ਕੋਲੇ ਆਇਆ ਸੀਗਾ, ਉਹ ਮੋਟਰਸਾਈਕਲ ਦਾ ਪਲੱਗ ਮੱਚ ਗਿਆ। ਮੈਂ ਇੱਥੇ ਮਿਸਤਰੀ ਦੇ ਖੜਾ ਤਾਂ ਮੈਂ ਕਿਹਾ ਯਾਰ ਤੂੰ ਪਾ ਦੇ, ਮੈਂ ਤੁਰ ਕੇ ਹੀ ਜਾ ਆਉਣਾ।
ਅੱਛਾ ਅੱਛਾ, ਮੈਂ ਤਾਂ ਆਂਟੀ ਲਵੇ ਜਾਂਦੀ ਸੀ। ਆਂਟੀ ਕਹਿੰਦੀ ਸੀ, ਕਹਿੰਦੀ ਪੰਜ ਲੱਖ ਚ ਤੁਹਾਨੂੰ ਦੋ ਰੂਮ ਬਣੇ ਆ, ਤਾਂ ਕਹਿੰਦੀ ਨਾਲ ਵਾਸ਼ਰੂਮ ਲੈਟਰਿੰਗ ਅਟੈਚ ਆ, ਤੇ ਨਾਲ ਹੀ ਕਹਿੰਦੀ ਬਹੁਤ ਸੋਹਣੀ ਕਿਚਨ ਬਣੀ ਹੋਈ ਆ। ਮੈਂ ਕਿਹਾ ਚੱਲ ਦੇਖ ਲੈਂਦੇ ਆ, ਇੰਨਾ ਕੁ ਸਸਤਾ ਘਰ ਆ। ਮੈਂ ਤਾਂ ਘਰ ਦੇਖਣ ਜਾਂਦੀ ਸੀ ਤੇ ਤੁਹਾਨੂੰ ਫੋਨ ਮੈਂ ਤਾਂ ਨਹੀਂ ਲਾਇਆ, ਮੈਂ ਕਿਹਾ ਚੱਲ ਘਰੇ ਹੋਵੋਗੇ, ਐਵੇਂ ਉਹ ਚੜੇਲ ਨਾ ਚੱਕ ਲੇ, ਫਿਰ ਮੈਨੂੰ ਗੁੱਸਾ ਆ ਜਾਂਦਾ ਬਾਂਦਰੀ ਤੇ।
ਤੇ ਤੂੰ ਮੇਰਾ ਫੋਨ ਕਿਉਂ ਨਹੀਂ ਚੱਕਦੀ?
ਸੌਰੀ ਬਾਬਾ, ਮੈਂ ਤਾਂ ਫੋਨ ਚਾਰਜ ਤੇ ਲਾ ਕੇ ਆਈ ਆ। ਆ ਨਾਲ ਵਾਲੀ ਆਂਟੀ ਦੇ ਘਰੇ ਜਾਂਦੀ ਆ ਮੈਂ।
ਕੋਈ ਗੱਲ ਨਹੀਂ, ਮੈਂ ਐਵੇਂ ਨਾ ਤੁਰੀ ਫਿਰਿਆ ਕਰ, ਠੀਕ ਆ? ਮੈਂ ਆਪੇ ਦੇਖ ਲੂੰਗਾ ਘਰ।
ਠੀਕ।
ਨਾਲੇ ਉਹਦਾ ਤਾਂ ਨਿਬੜ ਗਿਆ ਕੰਮ, ਉਹ ਤਾਂ ਗਈ ਆ ਉਹਦੇ ਪਿੰਡ।
ਹਾਏ ਮੈਂ ਮਰ ਜਾ, ਹਾਏ ਰੱਬਾ, ਕਿੰਨੀ ਖੁਸ਼ੀ ਵਾਲੀ ਗੱਲ ਆ, ਕਿੰਨੀ ਸੋਹਣੀ ਗੱਲ ਸੁਣਾਈ ਹੈ ਮੈਨੂੰ।
ਹੋਰ ਹੋਰ ਉਹ ਤਾਂ ਗਈ।
ਚੱਲ ਫਿਰ ਆ ਜਾ ਮੇਰੇ ਘਰੇ, ਪਹਿਲਾਂ ਚਾਹ ਪੀਂਦੇ ਆਪਾਂ।
ਨਹੀਂ, ਮੈਂ ਚਾਹ ਨਹੀਂ, ਮੈਂ ਨਾ ਪ੍ਰਭ ਕੋਲੇ ਜਾ ਕੇ ਆਉਣਾ, ਮੈਨੂੰ ਕੰਮ ਆ ਥੋੜਾ ਜਿਹਾ। ਚੰਗਾ।
ਅੱਛਾ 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 ਅੱਛਾ, ਉਹ ਮੁੰਡਾ ਪ੍ਰਭ ਦੋਸਤ ਤੁਹਾਡਾ?
ਹਾਂ, ਤੇ ਨਾਲੇ ਫੋਨ ਚੱਕ ਲਈ ਮੇਰਾ।
ਠੀਕ ਹੈ, ਕੋਈ ਗੱਲ ਨਹੀਂ, ਜਾਏ। ਫੋਨ ਤਾਂ ਮੈਂ ਚੱਕ ਲੂੰਗੀ। ਬਾਂਦਰੀ ਹੈ ਨਹੀਂ ਘਰੇ? ਉੱਜੜ ਗਈ ਪਰਾਂ?
ਹੈ ਨੀ ਗੀ।
ਚੱਲ ਵਧੀਆ ਹੋਇਆ ਦਫਾ ਹੋਈ, ਮੈਂ ਤਾਂ ਇਹੀ ਚਾਹੁੰਦੀ ਸੀ ਕਿ ਕਿੱਦੇ ਉਹ ਜਾਵੇ ਤੇ ਕਿੱਦੇ ਆਪਾਂ ਦੋਨੇ ਇੱਕ ਹੋ ਜਾਈਏ। ਹੁਣ ਰੱਬ ਨੇ ਮੌਕਾ ਦੇ ਹੀ ਦਿੱਤਾ ਤੇ ਹੁਣ ਨਾ ਜਲਦੀ ਜਲਦੀ ਕਰੋ, ਕੁਛ ਨਹੀਂ ਹੁੰਦਾ ਤੇ ਆਪਾਂ ਇਕੱਠੇ ਰਹਿਣ ਲੱਗ ਜਾਂਦੇ ਹਾਂ। ਆਜੋ ਪਹਿਲਾਂ ਮੈਂ ਤੁਹਾਨੂੰ ਮਕਾਨ ਹੀ ਦਿਖਾ ਲਿਆਉਣੀ ਆ।
ਉਹ ਨਹੀਂ, ਉਹ ਬਾਅਦ ਚ ਦੇਖੂੰਗਾ ਯਾਰ। ਮੈਂ ਨਾ ਮੈਨੂੰ ਪ੍ਰਭ ਨੇ ਫੋਨ ਲਾਇਆ ਸੀਗਾ, ਕੰਮ ਆ ਥੋੜਾ ਜਿਹਾ, ਤੇ ਪੈਸੇ ਆ ਗਏ ਸੀ ਨਾ?
ਹਾਂਜੀ ਹਾਂਜੀ ਆ ਗਏ ਸੀਗੇ, ਫੇਰ ਹੀ ਫੋਨ ਚਾਰਜ ਤੇ ਲਾ ਕੇ ਆਈ ਹਾਂ।
ਚੱਲ ਚੱਲ ਠੀਕ ਆ, ਮੈਂ ਉਹਨੂੰ ਮਿਲਦਾ, ਠੀਕ ਆ ਮਾੜਾ ਜਿਹਾ, ਫਿਰ ਮੈਂ ਤੈਨੂੰ ਉਹਨਾਂ ਜਲਦੀ ਕਾਲ ਕਰਦਾ।
ਠੀਕ ਹੈ ਕੋਈ ਨਾ ਜੀ, ਤੁਸੀਂ ਜਾਇਓ।
Okay okay.
ਹਾਏ ਮੈਂ ਮਰ ਜਾ, ਕਿੰਨੀ ਖੁਸ਼ੀ ਵਾਲੀ ਗੱਲ ਆ। ਜਿਉਂਦਾ ਬਸਦਾ ਰਹਿ ਸ਼ਨੀ, ਤੂੰ ਪ੍ਰਭ ਕੋਲੇ ਜਾਏਗਾ ਤੇ ਮੈਂ ਤੈਨੂੰ ਸਰਪ੍ਰਾਈਜ਼ ਦੇਵਾਂਗੀ, ਕਿਉਂਕਿ ਜਾ ਕੇ ਮੈਂ ਤੇਰੇ ਘਰੇ ਨਾ ਤੇਰੇ ਪਸੰਦ ਦਾ ਖਾਣਾ ਬਣਾ ਕੇ ਰੱਖਦੀ ਆ, ਖੀਰ ਬਣਾ ਕੇ ਰੱਖਦੀ ਆ। ਤੇ ਉਹ ਜ਼ਿਆਦਾ ਕਹਿੰਦਾ ਹੁੰਦਾ ਨਾ ਮੇਰੀ ਵਾਈਫ ਬਣਾਉਂਦੀ ਹੁੰਦੀ ਆ ਮਿੱਠਾ ਪੇਠਾ, ਤੇ ਜਦੋਂ ਮੈਂ ਪਾਇਆ ਨਾ ਗੁੜ ਪਾ ਕੇ ਬਣਾਇਆ, ਫਿਰ ਦੇਖੀ ਕਿੰਨਾ ਸਵਾਦ ਹੋਊਗਾ। ਤੇ ਨਾਲੇ ਕੋ ਗਗਨ ਮੇਰੇ ਘਰੇ, ਮੈਂ ਆਂਟੀ ਦਾ ਘਰ ਫੇਰ ਹੀ ਦੇਖ ਕੇ ਆਊਂ, ਪਹਿਲਾਂ ਸ਼ਨੀ ਦੇ ਘਰੇ ਜਾਂਦੀ ਹਾਂ।
ਬਾਲਾ ਸਿਆਣਾ ਕਹਿੰਦਾ ਘਰ ਛੱਡ ਕੇ ਚੱਲ ਜਾ। ਦੱਸ ਮੈਂ ਐ ਕਿਵੇਂ ਚੱਲ ਜਾ? ਦੱਸ ਤੂੰ ਕਹਿਤਾ ਮੈਂ ਘਰ ਛੱਡ ਕੇ ਚੱਲ ਜਾ ਹੈ। ਕੋਈ ਨਾ, ਜੇ ਤੈਨੂੰ ਕੋਈ ਹੋਰ ਮਿਲ ਗਈ ਕੀ ਕਰਾਂ ਮੈਂ? ਆ ਕੌਣ ਆਉਂਦਾ ਤੁਰਿਆ?
ਹਾਏ ਮੈਂ ਮਰ ਜਾ, ਸ਼ਨੀ ਦਾ ਘਰ ਦੋ ਮਿੰਟ ਲਈ ਸੁੰਨਾ ਕੀ ਹੋਇਆ ਤੇ ਤੂੰ ਮੌਜਾਂ ਨਾਲ ਆ ਕੇ ਇੱਥੇ ਚੋਰ ਵੜ ਗਈ।
ਹੂੰ।
ਭੈਣ ਲੱਗਣ ਲੱਗਦੀ ਆ ਤੂੰ ਉਹਦੀ।
ਮੈਨੂੰ ਇਹ ਦੱਸੋ ਤੁਸੀਂ ਹੈ ਕੌਣ ਹੋ?
ਤੂੰ ਮੈਨੂੰ ਨਹੀਂ ਜਾਣਦੀ ਵੀ ਮੈਂ ਕੌਣ ਆ ਗਈ। ਤੈਨੂੰ ਇਹ ਨਹੀਂ ਪਤਾ ਵੀ ਕਿਸੇ ਦਾ ਘਰ ਵੀ ਸੁੰਨਾ ਜੇ ਬੰਦਾ ਗੁੱਸੇ 'ਚ ਖੁੱਲਾ ਛੱਡ ਗਿਆ ਹੋਵੇ, ਇਹਦਾ ਮਤਲਬ ਇਹ ਨਹੀਂਗਾ ਆਓ ਤੇ ਅਗਲੇ ਦੇ ਅੰਦਰ ਵੜ ਜਾਓ। ਕੌਣ ਆ ਤੂੰ? ਚੱਲ ਨਿਕਲ।
ਓ ਥੋੜਾ ਜਿਹਾ ਨਾ ਨੀਵੀਂ ਆਵਾਜ਼ 'ਚ ਗੱਲ ਕਰ। ਕੌਣ ਘਰੇ ਆ ਕੇ ਵੜ ਗਿਆ?
ਓਹੋ, ਤੂੰ ਵੜ ਗਈ, ਉੱਤੋਂ ਚੋਰ ਕੋਤਵਾਲ ਕੋ ਡਾਟੇ।
ਹੂੰ।
ਨਾਲੇ ਤਾਂ ਤੂੰ ਚੋਰ ਨਹੀਂ ਆ, ਜਿਵੇਂ ਮਾਲਕਣ ਹੁੰਦੀ ਆ ਐਂ ਜਾ ਕੇ ਪਾਣੀ ਪੀਂਦੀ ਆ।
ਮੈਂ ਤੈਨੂੰ ਪੁੱਛ ਰਹੀ ਹਾਂ ਤੂੰ ਕੌਣ ਆ? ਮੈਂ ਤਾਂ ਮਾਲਕਣ ਆ ਇਸ ਘਰ ਦੀ, ਸਨੀ ਦੀ ਵਾਈਫ ਆ ਮੈਂ।
ਅੱਛਾ ਅੱਛਾ, ਤੂੰ ਆ ਸ਼ਨੀ ਦੀ ਵਾਈਫ, ਮੈਂ ਆ ਗਗਨ।
ਉਹ ਕੁੱਤਗੇ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਕੀ? ਚੜੇਲੇ, ਘਰ ਪੱਟ ਕੇ ਸਬਰ ਨਹੀਂ ਆਇਆ ਜਿਹੜੇ ਘਰੇ ਤੁਰੇ ਆਈ।
ਏ ਮੇਰੇ ਨਾਲ ਨਾ ਮੂੰਹ ਸੰਭਾਲ ਕੇ ਗੱਲ ਕਰ, ਨਾਲੇ ਨਾ ਗਾਲੀਆਂ ਜਿਹੀਆਂ ਨਾ ਬਕ, ਗਾਲੀਆਂ ਮੈਨੂੰ ਵੀ ਬਹੁਤ ਆਉਂਦੀਆਂ, ਪਰ ਮੈਂ ਬੰਦੇ ਦੀ ਵੇਖ ਕੇ ਇੱਜ਼ਤ ਜੀ ਕਰਦੀ ਹੁੰਨੀ ਆ ਵੀ ਹਾਂ ਕਿੰਨਾ ਕੁ ਚਿਰ ਸਿਰ ਤੇ ਚੜੇਗੀ, ਨਾਲੇ ਮੇਰੇ ਸਿਰ ਤੇ ਨਾ ਚੜ। ਤੇਰੇ ਬੰਦੇ ਨੇ ਨਾ ਮੈਨੂੰ ਰੱਖਿਆ ਤਾਂ ਮੈਂ ਰਹਿੰਦੀ ਆ, ਆਪਦੀ ਮਰਜ਼ੀ ਨਾਲ ਨਹੀਂ ਰਹਿੰਦੀ ਮੈਂ।
ਆਹ, ਰੱਖਿਆ ਮੈਂ ਆਈ ਆ ਵਿਆਹ ਕੇ ਦੋ ਸੌ ਬੰਦੇ 'ਚ, ਠੀਕ ਆ? ਮੈਨੂੰ ਸਾਰੇ ਨਾ ਸਨੀ ਦੀ ਵਾਈਫ ਕਹਿੰਦੇ ਆ, ਤੂੰ ਕੌਣ ਆ? ਰਖੇਲ ਦੂਜੀ।
ਮੈਨੂੰ ਨਾ ਹੀ ਤਾਂ ਰਖੇਲ ਕਹਿੰਦੇ ਆ ਤੇ ਨਾ ਹੀ ਦੂਜੀ ਕਹਿੰਦੇ ਆ, ਮੈਨੂੰ ਸ਼ਨੀ ਦਾ ਪਿਆਰ ਕਹਿੰਦੇ ਆ, ਜਿਹੜਾ ਕਿ ਕਹਿੰਦੇ ਹੁੰਦੇ ਆ ਵਾਈਫ ਕਦੇ ਵੀ ਨਹੀਂ ਲੈ ਸਕਦੀ।
ਹਾਂ ਹਾਂ ਬਸ ਕਰ, ਘਰ ਪੱਟਣਾ ਤਾਂ ਨਾ ਤੇਰੇ ਵਰਗੀਆਂ ਤੋਂ ਸਿੱਖੇ। ਜਦੋਂ ਤੈਨੂੰ ਪਤਾ ਸੀ ਨਾ ਵੀ ਸਨੀ ਵਿਆਹਿਆ ਵਰਿਆਗਾ, ਤੇ ਫਿਰ ਤੂੰ ਕਿਉਂ ਲੱਕਦੀ ਫਿਰਦੀ ਆਂ ਦੂਜੇ ਦੇ ਭਾਂਡਿਆਂ 'ਚ?
ਉਹਨੂੰ ਇਹ ਪੁੱਛ ਕੇ ਦੇਖ ਕਿ ਵਿਆਹ ਤੋਂ ਪਹਿਲਾਂ ਹੀ ਸਾਡੀ ਗੱਲਬਾਤ ਸੀ।
ਆ ਬਸ ਕਰ ਨੀ, ਬਸ ਕਰ।
ਮੈਥੋਂ ਨਾ ਚਪੇੜਾ ਨਾ ਖਾਈ। ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ ਸੀ, ਜਿੱਦੇ ਦੀ ਤੂੰ ਆਈ ਆ ਨਾ ਮੇਰੀ ਜ਼ਿੰਦਗੀ 'ਚ ਸਾਰਾ ਕੁਝ ਖਰਾਬ ਕਰਕੇ ਰੱਖਦਾ ਤੂੰ।
ਅੱਛਾ ਅੱਛਾ, ਜੇ ਤੈਨੂੰ ਪਿਆਰ ਕਰਦਾ ਸੀ ਮੇਰੇ ਕੋਲ ਕਿਉਂ ਧੱਕੇ ਖਾਂਦਾ ਸੀ?
ਸਾਡੀ
ਤੀਵੀਂ ਦਾ ਹੱਕ ਹੁੰਦਾ ਕਿ ਬੰਦੇ ਨੂੰ ਆਪਦੇ ਬੱਸ 'ਚ ਰੱਖੇ। ਜਦੋਂ ਤੇਰੇ ਕੰਟਰੋਲ 'ਚ ਨਹੀਂ ਰਿਹਾ ਗਿਆ ਨਾ, ਉਦੋਂ ਬਾਅਦ 'ਚ ਮੇਰੇ ਕੋਲੇ ਆ ਗਿਆ ਉਹ। ਬੰਦਿਆਂ ਨੂੰ ਤਾਂ ਨਾਲੇ ਰੱਸੇ ਚੱਬਣ ਦੀ ਆਦਤ ਹੁੰਦੀ ਆ, ਉਹ ਵੀ ਇੱਕ ਉਹਨੂੰ ਪਈ ਹੋਈ ਆ, ਤੇ ਤਾਂਹੀਓ ਉਹ ਮੇਰੇ ਕੋਲੇ ਆ ਕੇ ਮੂੰਹ ਮਾਰਦਾ।
ਨਹੀਂ, ਮੇਰੇ ਬੰਦੇ ਦੇ ਖਿਲਾਫ ਨਾ ਸੋਚ ਸਮਝ ਕੇ ਬੋਲ। ਨਾਲੇ ਖਾਣ ਦੀ ਕੁੱਤੀ ਤੂੰ ਆ, ਪੈਸੇ ਖਾਣੀ ਐ ਤੂੰ। ਜਿਹੜੇ ਨੂੰ ਖਾਣ ਦੀ ਆਦਤ ਪਈ ਹੋਈ ਨਾ, ਅੱਜ ਇੱਥੋਂ ਖਾ ਲਿਆ, ਕੱਲ ਨੂੰ ਉੱਥੋਂ, ਉਹਨਾਂ ਨੂੰ ਬੰਦਿਆਂ ਦੀ ਪਰਖ ਨਹੀਂ ਹੁੰਦੀਗੀ। ਤੂੰ ਤਾਂ ਮਗਰ ਲਾ ਲਿਆ ਮੇਰਾ ਬੰਦਾ।
ਵੱਡੀ ਆਈ ਬੰਦੇ ਦੀ ਪਰਖ ਜਾਂ ਨਾ ਪਰਖਣ ਵਾਲੀ। ਤੇਰੇ ਬੰਦੇ ਨੂੰ ਇਹ ਪੁੱਛ ਕੇ ਦੇਖੀ ਕਿ ਮੇਰੇ ਤੋਂ ਜਾਨ ਵਾਰਦਾ, ਜੇ ਉਹਨੂੰ ਇੱਕ ਮਿੰਟ ਨਾ ਫੋਨ ਕਰਾਂ ਨਾ, ਮਰ ਜੂਗਾ ਉਹ, ਸੁਸਾਈਡ ਕਰ ਲੂਗਾ। ਕਦੇ ਸੋਚਿਆ?
ਇਹ ਨਾ ਆਪਦਾ ਭੁਲੇਖਾ ਕੱਢ ਦੇ, ਠੀਕ ਆ ਨਾ, ਵੀ ਉਹ ਮਰ ਜੂਗਾ।
ਤੇ ਉਹਨੇ ਨੇ ਮੈਨੂੰ ਖੁਦ ਹੀ ਭੇਜਿਆ ਸੀ ਵੀ ਬਾਂਦਰੀ ਉਹ ਚੜੇਲ ਮੇਰੇ ਘਰੋਂ ਨਿਕਲੀ ਹੋਈ ਆ, ਉਜੜੀ ਹੋਈ ਆ ਆਪਦੇ ਪਿੰਡ, ਤਾਂ ਆਈ ਆ ਮੈਂ।
ਮੈਂ ਗਈ ਤਾਂ ਹੈ ਨਹੀਂ, ਫਿਰ ਮੇਰਾ ਘਰ ਆ, ਮੈਂ ਉਹਦੇ ਨਾਲ ਵਿਆਹ ਕੇ ਆਈ ਆ। ਇੰਨੀ ਛੇਤੀ ਨਹੀਂ ਜਾਂਦੀ, ਜਿੱਦੇ ਗਈ ਨਾ ਤੂੰ ਜਾਏਗੀ ਉਹਦੀ ਜ਼ਿੰਦਗੀ ਚੋਂ। ਕੋਈ ਨਾ, ਭਟਕਿਆ ਹੋਇਆ ਮੈਂ ਮੰਨਦੀ ਆ, ਮੇਰੇ ਬੰਦੇ ਦਾ ਵੀ ਬਰਾਬਰ ਦਾ ਕਸੂਰ ਆ, ਕੋਈ ਨਾ ਮੈਂ ਸਮਝਾ ਲੂੰਗੀ, ਤੇ ਤੂੰ ਨਿਕਲ ਜਾ ਮੇਰੇ ਘਰੋਂ।
ਹੁਣ ਤਾਂ ਮੈਂ ਤੇਰੇ ਘਰੋਂ ਜਾਨੀ ਆ, ਤੂੰ ਦੇਖੀ ਜਿਵੇਂ ਤੂੰ ਮੈਨੂੰ ਧੱਕੇ ਮਾਰਦੇ ਨਾ, ਇਸ ਘਰੋਂ ਤੇਰੇ ਬੰਦੇ ਨੂੰ ਹੱਥ ਫੜ ਕੇ ਨਾ ਲੈ ਕੇ ਗਈ ਨਾ, ਮੈਨੂੰ ਵੀ ਗਗਨ ਕਿਸੇ ਨੇ ਨਹੀਂ ਕਹਿਣਾ।
ਹੂੰ।
ਹਾਂ
ਓਹੋ, ਤੇਰੇ ਵਰਗੇ ਨੂੰ ਉਹ ਜਿਹੇ ਪਤਾ ਨਹੀਂ ਕਿੰਨੇ ਕੁ ਮਿਲਦੇ ਹੋਣਗੇ, ਕਿੰਨੇ ਕੁ ਤੇ- ਤੇਰੇ ਵਰਗੀ ਦਿਲ ਮਾਰਦੀ ਹੋਊ ਤੇ ਤੁਰ ਜਾ। ਨਹੀਂ
ਨੀ ਵਗ ਜਾਨੀ ਆ, ਵਗ ਜਾਨੀ ਆ, ਬਸ ਮੈਂ ਤੈਨੂੰ ਤਾਂ ਨੀ ਮੂੰਹ ਲਾਉਂਦੀ, ਤੇ ਮੇਰਾ ਜੀ ਦਾ ਕਰਦਾ ਨਾ ਤੈਨੂੰ ਫੜ ਕੇ ਘੜੀਸ ਕੇ ਜਲੂਸ ਕੱਢਦਾ, ਬਸ ਇੱਕ ਸ਼ਨੀ ਦੇ ਮੂੰਹ ਨਹੀਂ ਬੋਲਦੀ ਮੈਂ।
ਮੇਰੀ ਮੇਰੀ ਗੱਲ ਸੁਣ ਲੈ, ਆਪਦੀ ਇੱਜ਼ਤ ਜੀ ਲੈ ਕੇ ਭੱਗ ਜਾ, ਨਹੀਂ ਮੈਂ ਜਾਣਦੀ ਹਾਂ ਤੈਨੂੰ ਘਰੋਂ ਕਿਵੇਂ ਕੱਢਣਾ।
ਹਾਂ।
ਤੁਰ ਜਾ ਇੱਥੋਂ। ਆ ਕੇ ਇੱਥੇ ਰੋਬ ਮਾਰਦੀ ਹੈਗੀ। ਮਣਾ, ਇਹ ਤੇ ਗੁੱਸਾ ਮੈਂ ਕਿਉਂ ਕਰਦੀ ਆਂ, ਜਦੋਂ ਆਪ ਦਾ ਬੰਦਾ ਵੀ ਇਹਦੇ ਵੱਲ ਤਾਂ ਹੋਇਆ ਫਿਰਦਾ ਗਾ। ਪੈਸਾ ਖੋਟਾ ਆਪਦਾ, ਬਾਣੀਏ ਨੂੰ ਕੀ ਦੋਸ਼? ਜਦੋਂ ਉਹਨੇ ਕਿਹਾ ਤਾਂ ਉਹ ਘਰੋਂ ਨਿਕਲ ਗਈ, ਇਹਨੇ ਤਾਂ ਵੜਨਾ ਹੀ ਸੀ ਘਰੇ ਆ ਕੇ। ਨਾ ਮਨਾ, ਸਭ ਕੁਝ ਖਰਾਬ ਹੋਈ ਜਾਂਦਾ ਵਾ। ਜੀ ਕਰਦਾ ਕੁਝ ਖਾ ਕੇ ਮਰ ਜਾ, ਕੁਝ ਨਹੀਂ ਰੱਖਿਆ ਇੱਥੇ। ਕੀ ਕਰਾਂ ਮਨਾ, ਕਿਵੇਂ ਸਮਝਾਵਾਂ ਸਨੀ ਨੂੰ?
ਕਿਹਦੇ ਨਾਲ ਸਾਂਝੀ ਕਰਾਂ ਗੱਲ? ਜੇ ਤਾਂ ਸੁੱਖੀ ਨੂੰ ਫੋਨ ਕਰਦੀ ਆ, ਉਹ ਵੀ ਕਹਿ ਦੂਗੀ, ਕਹੂਗੀ ਨਹੀਂ ਨਹੀਂ, ਘਰ ਦਾ ਪਰਦਾ ਕਾਹਨੂੰ ਕਿਸੇ ਕੋਲ ਖੋਲਣਾ। ਕੀ ਕਰਾਂ ਯਾਰ, ਟੈਨਸ਼ਨ ਹੋਈ ਪਈ ਆ। ਰੱਬਾ, ਤੂੰ ਹੀ ਦਿਖਾ ਦੇ ਕੋਈ ਰਾਹ। ਹੋ
ਕਿਉਂ ਗਈ ਨਹੀਂ ਹੈ?
ਆ ਗਿਆ ਰੰਨ ਕੋਲ ਕੱਪੜੇ ਕੁਪੜੇ ਬਦਲ ਕੇ?
ਕਿਉਂ ਦਵਾ ਲੈਣੀ ਸੀ?
ਆਹੋ, ਉਸੇ ਕੋਲ ਹੀ ਗਿਆ ਸੀ, ਪਤਾ ਹੀ ਉਹ ਤਾਂ।
ਤੈਨੂੰ ਤੈਨੂੰ ਕਿਹੜੇ ਕੰਜਰ ਨੇ ਕਿਹਾ?
ਮੈਂ ਕੰਜਰ ਆ? ਮੈਂ ਕਹਿੰਨੀ ਆ
ਤੇ ਕਹੀ ਜਾ।
ਅੱਛਾ, ਉਹ ਤਾਂ ਤੇਰੀ ਦੋਸਤ ਆ ਹਨਾ ਸੱਚ?
ਹੈਗੀ ਆ।
ਹਾਂ, ਦੋਸਤ ਘਰ ਤੱਕ ਵੀ ਆ ਗਈ ਸੀ ਬੈਗ ਚੱਕ ਕੇ।
ਯਾਰ ਫੇਰ ਕੀ ਹੋ ਗਿਆ?
ਹਵੇ ਸ਼ਰਮ ਇੱਕ ਥੱਪੜ ਦੇ ਕੇ ਗਈ ਆ, ਕਹਿੰਦੀ ਇੰਨੀ ਚੰਗੀ ਕਰਤੂਤ ਦੀ ਮਾਲਕ ਆ, ਆਪਦੇ ਬੰਦੇ ਨੂੰ ਸੰਭਾਲ ਲੈ ਕਹਿੰਦੀ।
ਸੰਭਲਿਆ ਹੋਇਆ, ਠੀਕ ਆ ਮੈਂ।
ਠੀਕ ਹੈ, ਜੇ ਸੰਭਲਿਆ ਹੋਇਆ ਤੇ ਉਹ ਇਹ ਗੱਲ ਕਹਿ ਕੇ ਕਿਉਂ ਨਹੀਂ ਜੇ ਤੈਨੂੰ ਬੜਾ ਪਿਆਰ ਕਰਦੀ ਹੈ ਵੱਡੀ ਸੱਜਣ।
ਯਾਰ ਆ ਗਈ ਹੋ, ਤੂੰ ਗਲ ਕਿਉਂ ਪੈ ਗਈ ਉਹਦੇ?
ਆ ਗਈ ਹੋ, ਮੈਂ ਤਾਂ ਹਜੇ ਮੈਂ ਤਾਂ ਗਲਤੀ ਕਰ ਗਈ, ਉਹਨੂੰ ਅੰਦਰੋਂ ਅੰਦਰੋਂ ਗਾਲਾਂ ਦੇ ਕੇ ਮੋੜਤਾ। ਉਹ ਬਾਹਰ ਚੌਂਕ 'ਚ ਖੜਾ ਕੇ ਜਲੂਸ ਕਢਾਉਣਾ ਸੀ ਸਾਰੇ ਸਾਹਮਣੇ ਆਸਮਾਨ ਇਕੱਠਾ ਕਰਕੇ,
ਓਏ ਹਾਂ, ਟਿਕ ਜਾ, ਟਿਕ ਜਾ, ਤੂੰ ਟਿਕ ਜਾ।
ਨਾਲੇ ਤੇਰੀ ਕਰਤੂਤ ਦਾ ਪਤਾ ਲੱਗ ਜਾਂਦਾ।
ਮੇਰੀ ਗੱਲ ਸੁਣ ਲੈ, ਲਫੇੜੇ ਨਾ ਖਾਲੀ ਹੁਣ ਮੈਂ ਤੈਨੂੰ।
ਹਾਂ, ਲਫੇੜੇ ਨਾ ਖਾਈ, ਹੋਰ ਕੀ ਕਰ ਵੀ ਕੀ ਸਕਦਾ ਦੱਸ ਦੇ ਮੈਨੂੰ? ਲਫੇੜੇ ਤੋਂ ਬਿਨਾਂ ਕਰ ਸਕਦਾ ਕੁਛ?
ਬਹੁਤ ਕੁਝ ਕਰ ਸਕਦਾ।
ਬਹੁਤ ਕੁਛ ਕਰ ਸਕਦਾ, ਜਨਾਨੀਆਂ ਰੱਖ ਸਕਦਾ ਬਾਹਰ ਦੋ ਦੋ ਤਿੰਨ ਤਿੰਨ।
ਮੈਂ ਤਾਂ ਯਾਰ ਰੱਖਦਾ ਬਸ।
ਹੂੰ, ਠੀਕ ਹੈ, ਰੱਖ।
ਤੂੰ ਵਗ ਜਾ ਜਾ।
ਕਿਉਂ ਮੈਂ ਕਿਉਂ ਜਾਵਾਂ? ਕਾਹਦੇ ਵਾਸਤੇ ਜਾਵਾਂ?
ਵਗ ਜਾ, ਨਿਕਲ ਜਾ ਇੱਥੋਂ।
ਚਾਹਨਾ ਕੀ ਹੈ ਮੇਰੇ ਤੋਂ?
ਵਗ ਜਾ।
ਠੀਕ ਹੈ, ਮੈਂ ਵਗ ਜੂ, ਜੋ ਤੂੰ ਕਹੇਗਾ ਉਹ ਕਰ ਦੂੰ, ਤਲਾਕ ਕਹੇਗਾ ਤਲਾਕ ਦੇ ਦੂੰ, ਠੀਕ ਹੈ? ਇੱਕ ਮਿੰਟ ਵੀ ਇਸ ਘਰ 'ਚ ਨਹੀਂ ਖੜਦੀ, ਤੈਨੂੰ ਮੂੰਹ ਤੇ ਨਹੀਂ ਵੀ ਮੇਰਾ ਮੂੰਹ ਨਹੀਂ ਦੇਖਣ ਨੂੰ ਮਿਲਦਾ ਤੈਨੂੰ ਕਦੇ ਵੀ, ਠੀਕ ਹੈ ਨਾ? ਜੇ ਮੈਂ ਇਸ ਘਰ 'ਚ ਰਹੀ ਮੇਰੇ ਮੂੰਹ ਤੇ ਥੁੱਕਦੀ, ਠੀਕ ਹੈ?
ਹਾਂ ਫੇਰ?
ਉਹਦੇ ਕੋਲੇ ਜਾ, ਠੀਕ ਹੈ ਨਾ?
ਹਾਂ ਫੇਰ ਅੱਗੇ ਦੱਸ।
ਤੇ ਉਹਨੂੰ ਕਹੇ ਗਗਨ ਮੈਂ ਤਾਂ ਆਪਦੇ ਘਰ ਦੀ ਤੋਰਤੀ, ਚੱਲ ਮੇਰੇ ਨਾਲ ਵਿਆਹ ਕਰਾ, ਮੇਰੀ ਮਾਂ ਰਹਿੰਦੀ ਆ ਬਿਮਾਰ, ਪਿੰਡ ਚੱਲ ਮੇਰੇ ਨਾਲ, ਮੇਰੇ ਮਾਂ-ਬਾਪ ਨੂੰ ਸਾਂਭ। ਕਰ ਸਕਦੀ ਆ ਮੈਂ ਤੇਰੇ ਲਈ ਉਹ?
ਕੋਈ ਗੱਲ ਨਹੀਂ।
ਕਰੂੰਗੀ?
ਮੇਰੀ ਗੱਲ ਸੁਣ, ਪਹਿਲੀ ਗੱਲ ਉਹਦੇ ਨਾਲ ਕੋਈ ਗਲਤ ਗੱਲ ਨਹੀਂ ਹੈਗੀ, ਠੀਕ ਆ? ਜੇ ਤੂੰ ਆਹ ਕਹਿੰਦੀ ਆ ਨਾ ਤਾਂ ਹੁਣੀ ਫੋਨ ਲਾਉਣਾ ਮੈਂ, ਭੱਜੀ ਭਜਾਈ ਨਾ ਆਈ ਉਹ।
ਭੱਜੀ ਭਜਾਈ ਨਾ ਆਈ ਉਹ, ਲੈ ਗੱਲਾਂ ਕਰਦਾ, ਇੱਥੇ ਨਹੀਂ ਸਾਧਣਾ, ਉਹਦੇ ਕੋਲੇ ਜਾ।
ਮੈਂ ਕੋਲ ਹੀ ਜਾਊਂਗਾ, ਉਹਨੂੰ ਫੋਨ ਲਾ ਕੇ ਬੁਲਾਉਣਾ, ਐਡੀ ਕਿਹੜੀ ਗੱਲ ਆ।
ਬੁਲਾਉਣਾ ਫੋਨ ਲਾ ਕੇ, ਕਹਿੰਦਾ ਮੈਂ ਗਲਤ ਨਹੀਂ ਹੈਗਾ।
ਧਮਕੀ ਨਾਲ ਚੁੱਪ ਹੋ ਗਿਆ।
ਵੱਡਾ ਹੈ ਜੀ।
ਹੈਲੋ।
ਹੈਲੋ।
ਗਗਨ ਕਿੱਥੇ ਆ?
ਹਾਂਜੀ, ਮੈਂ ਤਾਂ ਘਰੇ ਸੀ। ਕਿਵੇਂ, ਕੀ ਹੋ ਗਿਆ?
ਜਲਦੀ ਜਲਦੀ ਜਿੱਥੇ ਆਪਾਂ ਮਿਲੇ ਸੀ ਨਾ ਅੱਗੇ, ਉੱਥੇ ਆ ਜਲਦੀ ਜਲਦੀ, ਜਿੰਨੀ ਮਰਜ਼ੀ ਆ, ਮੈਨੂੰ ਨਹੀਂ ਪਤਾ, ਮੈਂ ਤੇਰੇ ਨਾਲ ਬੜੀ ਜ਼ਰੂਰੀ ਗੱਲ ਕਰਨੀ ਆ।
ਹਾਂਜੀ। ਲੈ ਪਾਗਲ ਜਾ, ਤੂੰ ਬੁਲਾਵੇਂ ਤੇ ਮੈਂ ਨਾ ਆਵਾਂ? ਬਸ ਆ ਜਾਂਦੀ ਹੁਣ ਤਾਂ। ਤੁਸੀਂ ਠੀਕ ਹੋ? ਦੁਖੀ ਜਾ ਤੋ?
ਹਾਂ ਹਾਂ ਠੀਕ ਆ, ਠੀਕ ਆ, ਮੈਂ ਜਲਦੀ ਆ ਜਿੰਨਾ ਜਲਦੀ ਹੋ ਸਕਦਾ।
ਹਾਂਜੀ, ਬਸ ਮੈਂ ਤੁਰਨ ਲੱਗੀ, ਆ ਗਈ।
ਓਕੇ ਓਕੇ।
ਓਕੇ।
ਲੈ ਹੁਣ ਦੇਖ, ਠੀਕ ਆ?
ਮੈਨੂੰ ਮੇਰੇ ਮਾਰਨਾ, ਠੀਕ ਹੈ ਨਾ? ਮੈਂ ਤੈਨੂੰ ਇੱਕ ਵਾਰੀ ਕਹਿ ਹੂੰ, ਜਲੂਸ ਕੱਢਣ ਜੋਗਾ ਨਹੀਂ ਹੈਗਾ।
ਮੈਂ ਨਾ ਭੱਜ ਦੇਖੀ ਕਰਦਾ ਤੇਰਾ ਮੈਂ ਗੱਲ ਆ ਹੁਣ।
ਮੇਰਾ ਫੋਨ ਤਾਂ ਦੇ ਜਾ, ਕਿ ਵੀ ਰੰਨ ਨੂੰ ਦੇ ਕੇ ਆਉਣਾ ਆਪਦੀ ਨੂੰ। ਪਤਾ ਤਾਂ ਲੱਗ ਜੂਗਾ, ਕੋਈ ਗੱਲ ਨਹੀਂ। ਇਹ ਘਰ ਵਾਲੀਆਂ ਹੁੰਦੀਆਂ ਨੇ ਜਿਹੜੀਆਂ ਸਾਥ ਹੁੰਦੀਆਂ, ਬਾਹਰਲੀਆਂ ਦਾ ਵੀ ਪਤਾ ਲੱਗ ਜੂਗਾ। ਅੱਜ ਹੀ ਪਤਾ ਲੱਗ ਜੂ ਕੀ ਰੰਗ ਦਿਖਾਉਂਦੀ ਹੈਗੀ।
ਐਕਸ਼ਨ।
ਲੈ, ਹਜੇ ਤੱਕ ਨਹੀਂ ਆਇਆ ਹੈਗਾ। ਉਹੀ ਗੱਲ, ਹਰ ਇੱਕ ਕੰਮ 'ਚ ਢਿੱਲ ਵਰਤਣੀ ਇਹ ਬੰਦੇ ਨੇ। ਨਾਲੇ ਮੈਨੂੰ ਘਰ ਤੋਂ ਬਾਹਰ ਬੁਲਾ ਲਿਆ। ਅੱਗੇ ਗਰਮੀ ਚੜੀ ਪਈ ਆ ਮੈਨੂੰ, ਉਹ ਚੰਡੇਲ ਜੀ ਆ ਜਾ ਨਾ। ਸ਼ੁਕਰੀਆ ਬਾਬਾ ਗੁਰੂ, ਦਿਸ ਗਿਆ, ਦਿਸ ਗਿਆ। ਆ ਜਾ ਯਾਰ, ਜਲਦੀ ਆ ਜਾ।
ਕੀ ਹੋ ਗਿਆ, ਕਿਉਂ ਅੱਕੀ ਪਈ ਆ?
ਮੈਂ ਨਹੀਂ ਅੱਕੀ ਹੈਗੀ। ਤੁਸੀਂ ਮੈਨੂੰ ਕਿਉਂ ਬੁਲਾਇਆ ਸੀਗਾ ਕਿ ਆਪ ਹੀ ਲੇਟ ਹੋ ਗਏ ਮੁੜ ਕੇ?
ਯਾਰ ਮੈਂ ਲੇਟ ਹੋ ਗਿਆ, ਮੈਂ ਨਾ ਬੜਾ ਦੁਖੀ ਹਾਂ, ਮੈਂ ਤੇਰੇ ਨਾਲ ਗੱਲ ਕਰਨੀ ਹੈ ਜ਼ਰੂਰੀ।
ਚੱਲ ਬਹਿ ਜਾ ਯਾਰ। ਤੂੰ ਕਾਹਤੋਂ ਦੁਖੀ ਹੁੰਨਾ ਫਿਰ? ਤੈਨੂੰ ਪਤਾ ਮੇਰਾ ਵੀ ਕੁਝ ਖਾਣ ਪੀਣ ਨੂੰ ਜੀ ਨਹੀਂ ਕਰਦਾ ਹੁੰਦਾ। ਕੀ ਗੱਲ ਹੋ ਗਈ?
ਦੇਖ, ਮੈਂ ਤੈਨੂੰ ਇਹ ਗੱਲ ਕਹਿਣੀ ਆ ਵੀ ਮੈਂ ਕੰਮੋਂ ਨੂੰ ਦੇਣ ਲੱਗਾ ਤਲਾਕ।
ਹਾਏ ਵੀ ਮਰ ਜਾ, ਤਾਂ ਦੁਖੀ ਬੁਰਾ ਮੈਨੂੰ ਛੱਡਣਾ ਪੈ ਜੂਗਾ। ਜੇ ਇੰਨਾ ਦੁਖੀ ਨਾ ਉਹਨੂੰ ਛੱਡਣ ਚ, ਫਿਰ ਨਾ ਛੱਡ, ਮੈਨੂੰ ਛੱਡ ਦੇ।
ਓਹੋ ਯਾਰ, ਉਹਨੇ ਨੀ ਮੈਂ ਕੰਮੋਂ ਨੂੰ ਤਲਾਕ ਦੇਣ ਲੱਗਾ। ਇੱਕ ਆਪਾਂ ਨੂੰ ਉਦੋਂ ਪਹਿਲਾਂ ਕੰਮ ਕਰਨਾ ਪਊਗਾ।
ਕੀ ਹੋ ਗਿਆ?
ਥੋੜੀ ਜਿਹੀ ਨਾ ਮਜਬੂਰੀ ਪੈ ਗਈ, ਉਹ ਤਾਂ ਹੁਣ ਜਾਂਦੀ ਨਹੀਂ ਹੈਗੀ ਕੰਮੋਂ ਤਾਂ।
ਅੱਛਾ।
ਤੇ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਤੈਨੂੰ ਪਤਾ ਮੰਮੀ ਆਪਣੀ ਪਿੰਡ ਰਹਿੰਦੀ ਹੈ ਹਨਾ।
ਹਾਂ ਹਾਂ। ਉਹ ਤਾਂ ਪਿੰਡ ਰਹਿੰਦੀ, ਆਪਾਂ ਨੂੰ ਉਹਨਾਂ ਦੀ ਕੀ ਟੈਨਸ਼ਨ, ਆਪਾਂ ਤਾਂ ਇੱਥੇ ਸ਼ਹਿਰਾਂ ਵਿੱਚ ਕੰਮ ਕਰਾਂਗੇ।
ਟੈਨਸ਼ਨ ਹੀ ਹੈ ਯਾਰ, ਟੈਨਸ਼ਨ ਹੀ ਆ, ਰਵਾਂਗੇ ਤਾਂ ਸ਼ਹਿਰ ਵਾਲੇ ਮਕਾਨ 'ਚ। ਤੇ ਉਹਨੇ ਆਪਰੇਸ਼ਨ ਕਰਾਉਣਾ, ਆਪਾਂ ਨੂੰ ਪੰਦਰਾਂ ਦਿਨ ਉਹਦੀ ਸਾਂਭ ਸੰਭਾਈ ਕਰਨੀ ਪਊ, ਉਹ ਤੈਨੂੰ ਕਰਨੀ ਪਊ।
ਸ਼ਨੀ, ਤੂੰ ਇਹੋ ਜਿਹੀਆਂ ਕੀ ਗੱਲਾਂ ਕਰਦਾ ਹੁੰਦਾ? ਤੂੰ ਮੈਨੂੰ ਸਿੱਧਾ ਸਿੱਧਾ ਕਾਹਤੋਂ ਨੀ ਕਹਿ ਦਿੰਦਾ ਕਿ ਮੈਂ ਤੈਨੂੰ ਘਰੇ ਨੌਕਰ ਬਣਾ ਕੇ ਲੈ ਕੇ ਜਾਣਾ ਚਾਹਣਾ, ਉਹਨੂੰ ਚਾਰ ਦਿਨ ਪੇਕੇ ਛੱਡ ਕੇ ਆਉਣਾ? ਇਹ ਤਲਾਕ ਤਲੂਕ ਦੇ ਸਾਰੇ ਬਹਾਨੇ ਆ। ਨਾਲ ਮੈਂ ਨਹੀਂ ਜਾਂਦੀ ਤੇਰੀ ਮਾਂ ਦੀ ਸੇਵਾ ਕਰਨ ਵਾਸਤੇ, ਮੈਂ ਨੌਕਰਾਣੀ ਬਣ ਕੇ ਜਾਵਾਂ? ਇਹ ਕੰਮ ਨਹੀਂ ਮੈਥੋਂ ਹੁੰਦਾ ਯਾਰ।
ਓਹੋ ਯਾਰ, ਇਹ ਕਿਹੜੀ ਗੱਲ ਆ ਗਈ? ਨਾਲੇ ਇੱਕ ਅੱਧੇ ਦਿਨ ਚ ਆਪਾਂ ਪਹਿਲਾਂ ਕੋਰਟ ਮੈਰਿਜ ਕਰਾ ਲੈਂਦੇ ਹਾਂ, ਵਿਆਹ ਕਰਵਾ ਲੈਂਦੇ ਹਾਂ।
ਕੀ?
ਵਿਆਹ।
ਹਾਏ ਵਿਆਹ? ਤੂੰ ਮੈਨੂੰ ਬੰਦਨਾ ਇਹ ਤੂੰ ਕਾਹਤੋਂ ਬੰਨੀ ਆ ਨਾ? ਕਿੰਨਾ ਸੋਹਣਾ ਰਹਿੰਦੇ ਆਪਾਂ, ਹੁਣ ਕਿਆ ਵਿਆਹ ਤੋਂ ਘੱਟ ਆ? ਘੁੰਮ ਫਿਰਦੇ ਆ, ਐਸ਼ ਕਰਦੇ ਆ, ਖਾਂਦੇ ਪੀਂਦੇ, ਇੰਜੋਏ ਯਾਰ ਲਾਈਫ ਆ। ਆ ਵਿਆਹ ਦੀ ਹੀ ਨਹੀਂ ਚੰਗੀ ਚ। ਨਹੀਂ ਨਹੀਂ ਨਹੀਂ, ਕੱਲ ਨੂੰ ਕਹਾਂਗੇ ਬੱਚਾ ਪੈਦਾ ਕਰਨਾ। ਮੈਂ ਤਾਂ ਹਾਊਸ ਵਾਈਫ ਤੋਂ ਨਾ ਮੇਡ ਜੀ ਬਣ ਕੇ ਰਹੀ। ਨਹੀਂ ਨਹੀਂ, ਮੈਂ ਨਹੀਂ ਕਰਨਾ ਵਿਆਹ ਵੀ।
ਤੇ ਜੇ ਯਾਰ ਵਿਆਹ ਹੋ ਗਿਆ, ਬੱਚਾ ਵੀ ਚਾਹੀਦਾ ਆ।
ਸ਼ਨੀ, ਪਾਗਲ ਹੋ ਗਿਆ ਤੂੰ? ਇਹ ਗੱਲਾਂ ਕਾਹਤੋਂ ਕਰਦਾ? ਹਜੇ ਲਾਈਫ ਬਹੁਤ ਪਈ ਇੰਜੋਏ ਕਰਨ ਵਾਸਤੇ, ਠੀਕ ਹੈ ਨਾ? ਸਾਰੀ ਉਮਰ ਪਈ ਹੈਗੀ ਬੱਚੇ ਜੰਮਣ ਵਾਸਤੇ, ਵਿਆਹ ਕਰਾਉਣ ਵਾਸਤੇ। ਕਿੱਡੀ ਛੇਤੀ ਜਲਦ ਫੈਸਲੇ ਤੂੰ ਐਡੀ ਛੇਤੀ ਲੈ ਲੈਣਾ, ਐਡੇ ਐਡੇ ਫੈਸਲੇ, ਐਡੀ ਛੇਤੀ ਐਡੇ ਫੈਸਲੇ ਨਹੀਂ ਲੈਂਦੇ ਹੁੰਦੇ।
ਹੁਣ ਤੇਰਾ ਜਵਾਬ ਆ?
ਹਾਂ, ਮੈਨੂੰ ਪਤਾ ਜਵਾਬ ਆ। ਨਾ ਮੈਂ ਵਿਆਹ ਕਰਾਵਾਂ ਅੱਜ ਤੇ ਨਾ ਮੈਂ ਕਰਾਵਾਂ ਕੱਲ। ਰਹਿੰਦੀ ਖੁੰਦੀ ਗੱਲ, ਤੂੰ ਕੀ ਸਮਝਿਆ ਸੀ ਪਿੰਡ ਜਾ ਕੇ ਮੇਰੀ ਮਾਂ ਦੀ ਸੇਵਾ ਕਰੂਗੀ? ਕਿਉਂ, ਮੈਂ ਕਿਉਂ ਕਰਾਂ? ਜੇ ਤੇਰੇ ਕੋਲ ਪੈਸਾ ਧੇਲੀ ਹੈਗਾ, ਤੂੰ ਉੱਥੇ ਕੋਈ ਨੌਕਰ ਭੇਜ ਦੇ। ਤੂੰ ਤਾਂ ਮੈਨੂੰ ਜਮੇ ਨੌਕਰਾਣੀ ਬਣਾ ਕੇ ਰੱਖਣਾ ਚਾਹੁੰਦਾ। ਮੈਂ ਆਪਦੀ ਜੌਬ ਛੱਡਦਾ, ਪੰਦਰਾਂ ਦਿਨ ਫੇਰ ਪਿੱਛੇ ਪੈ ਜਾਣਗੇ ਮੈਂ।
ਯਾਰ ਪੰਦਰਾਂ ਦਿਨ ਦੀ ਗੱਲ ਕਿਹੜੀ ਆ, ਪਿੱਛੇ ਕਿਵੇਂ ਪੈ ਜਾਣਗੇ? ਸਰ ਨਾਲ ਮੇਰੀ ਵਧੀਆ ਬਣਦੀ ਆ, ਮੈਂ ਗੱਲ ਕਰ ਲੈਣਾ।
ਜੇ ਸਰ ਨਾਲ ਤੁਹਾਡੀ ਵਧੀਆ ਬਣਦੀ ਹੈ ਨਾ, ਤੇ ਘੱਟ ਮੇਰੀ ਵੀ ਨਹੀਂ ਬਣਦੀ, ਠੀਕ ਹੈ ਨਾ? ਮੇਰੀ ਵੀ ਉਂਗਲਾਂ ਤੇ ਨੱਚਦੇ ਨੇ। ਓਕੇ ਮਾਨ ਸਰ, ਕਿਤੇ ਐਵੇਂ ਗਲਤਫਹਿਮੀ ਚ ਨਾ ਰਹਿ ਜੀ। ਤੇ ਰਹੀ ਗੱਲ ਪੇ ਪੂ ਦੀ, ਤੇ ਨਾ ਉਹ ਮੇਰੀ ਅੱਜ ਕੱਟਣ ਤੇ ਨਾ ਕੱਟਣ ਕੱਲ, ਮੈਂ ਤੇਰੀਆਂ ਫਰਮਾਇਸ਼ਾਂ ਪਾਉਂਗੀ? ਅੱਗੇ ਮੈਂ ਜਦੋਂ ਉੱਥੇ ਜੁਆਇਨ ਕੀਤਾ, ਉਦੋਂ ਮੈਂ ਤੇਰੀ ਫਰਮਾਇਸ਼ ਤੇ ਕੀਤਾ ਸੀ।
ਯਾਰ ਪਾਗਲ ਤਾਂ ਨਹੀਂ ਹੈਗੀ, ਤੈਨੂੰ ਲੱਖਾਂ ਰੁਪਇਆ ਖਵਾਤਾ ਮੈਂ।
ਹਾਏ ਹਾਏ, ਹੁਣ ਤੂੰ ਲੱਖਾਂ ਰੁਪਈਆਂ ਤੇ ਆ ਗਿਆ, ਤੂੰ ਨੀ ਐਸ਼ ਕੀਤੀ? ਕਿੱਥੇ ਕਿੱਥੇ ਨਹੀਂ ਜਾ ਕੇ ਆਈ ਮੈਂ ਤੇਰੇ ਨਾਲ ਬਿਨਾਂ ਸੰਬੰਧਾਂ ਤੋਂ। ਹਰ ਇੱਕ ਨੂੰ ਕਹਿੰਦੀ ਸੀ ਮੈਂ ਇਹਦੀ ਵਾਈਫ ਆ, ਵਾਈਫ ਆ। ਆਪਦੇ ਬਾਰੇ ਪੈਸੇ ਯਾਦ ਆ ਗਏ। ਮੈਨੂੰ ਤਾਂ ਪਤਾ ਫਜ਼ੂਲ ਦੀਆਂ ਗੱਲਾਂ ਨਾ ਕਰ ਮੇਰੇ ਕੋਲ। ਨਾ ਮੈਂ ਵਿਆਹ ਕਰਾਉਣਾ ਅੱਜ ਤੇ ਨਾ ਕਰਾਉਣਾ ਕੱਲ।
ਬਸ ਠੀਕ ਆ।
ਮਾਫ ਕਰ ਦੇ ਮੈਨੂੰ ਤੈਨੂੰ ਤੇਰੇ ਨਾਲ।
ਉਹ ਬਸ ਠੀਕ ਆ, ਅੱਜ ਤੋਂ ਬਾਅਦ ਮੈਨੂੰ ਫੋਨ ਵੀ ਨਾ ਕਰੀ, ਲੱਗ ਗਈ ਤੇਰੀ ਕਰਤੂਤ ਪਤਾ।
ਲੈ ਅਖੇ ਮੈਨੂੰ ਫੋਨ ਨਾ ਕਰੀ, ਇਹ ਕਿਹੜਾ ਕੋਈ ਨਵੀਂ ਗੱਲ ਆ? ਮੈਂ ਤਾਂ ਪੈਸੇ ਖਾਣੇ ਆ, ਆਪਦਾ ਘਰ ਬਾਰ ਬਣਾਉਣਾ ਤੇ ਆਪਦੇ ਮਾਂ ਪਿਓ ਨੂੰ ਦੇਖਣਾ ਤੇ ਆਪਦੀ ਲਾਈਫ ਇੰਜੋਏ ਕਰਨਾ, ਹੋਰ ਕੁਛ ਨਹੀਂ। ਜਾਂਦਾ ਯਾਰ ਹੈ, ਤੂੰ ਜਾਂਦਾ ਤੇ ਕੋਈ ਹੋਰ ਮਿਲ ਜੂ ਤਾਂ ਮੈਨੂੰ। ਹੂੰ, ਪਾਗਲ ਜਿਹਾ।